ਸਾਡੇ ਬੱਚੇ ਨੂੰ ਵੀ ਪਤਾ ਆ ਕਿ ਵੀ ਇਹ ਹਰਿੰਦਰ ਅੰਕਲ ਦਾ ਕੀ ਸਟੈਂਡ ਆ, ਕੀ ਪੋਜੀਸ਼ਨ ਆ।
ਜੀ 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 ਬਿਲਕੁਲ, ਉਹਨਾਂ ਨੇ ਵੀ ਬਹੁਤ ਮਾਣ ਕੀਤਾ ਜੀ, ਤੁਸੀਂ ਵੀ ਬਹੁਤ ਮਾਣ ਕੀਤਾ ਵੱਡਿਆਂ ਦਾ ਜੋ ਤੁਹਾਡਾ
ਬਹੁਤ ਮਾਣ ਦਿੰਦਾ ਬੱਚੇ ਨੂੰ।
ਕਿਸ ਤਰ੍ਹਾਂ ਦਾ ਉਤਸ਼ਾਹ ਦੇ
ਸੁਭਾਅ।
ਬਹੁਤ ਵਧੀਆ ਜੀ, ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ। ਔਰ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਆ ਵੀ ਅੱਗੇ ਰਵਾਇਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ, ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਦੇਈਏ।
ਕਿਸ ਤਰ੍ਹਾਂ ਦਾ ਲੋਕਾਂ 'ਚ ਉਤਸ਼ਾਹ, ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦੇਖਦੇ ਵੋਟ ਪਾਉਣ ਨੂੰ ਲੈ ਕੇ?
ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ, ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੇ ਦੇਖਿਆ ਹੀ ਹੈ ਲੋਕਾਂ ਨੇ, ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ 'ਚ ਹੈ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ?
ਬਿਲਕੁਲ ਠੀਕ ਹੈ ਜੀ, ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਬਹੁਤ ਵਧੀਆ ਕੀਤੇ ਜੀ।
ਮੈਂ ਨਾਲ ਹੀ ਉਹਨਾਂ ਦੇ।
ਇਲੈਕਸ਼ਨ ਕਮਿਸ਼ਨ ਨੇ ਤੇ ਪ੍ਰਬੰਧ ਕੀਤੇ ਨੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੀ ਪ੍ਰਬੰਧ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੱਚਾ ਤੁਹਾਡਾ ਜੀ। ਹਾਂਜੀ,
ਪਾਰਟੀ ਦੇ ਕੀ ਪ੍ਰਬੰਧ ਹੈ? ਤੁਹਾਡੀ ਵੱਲੋਂ ਕਿਹੋ ਜਿਹੇ ਪ੍ਰਬੰਧ ਨੇ?
ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ ਉਹ ਕਰੀਦੇ ਆ ਜੀ।
ਆਪਣੀ ਪਰਚੀ ਲੈ ਲਓ ਜੀ।
ਮੇਰੀ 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 ਸਲਿੱਪ ਕਰ ਦਿਓ ਜੀ।
ਐਮਐਲਏ ਸਾਹਿਬ, ਰੁਕਾਵਟ ਤੇ ਨਹੀਂ ਹਾਲੇ ਲੱਥੀ, ਪਰ ਟੈਨਸ਼ਨ ਤੇ ਹਾਲੇ ਵੀ ਹੈਗੀ ਹੈ।
ਕਾਹਦੀ ਯਾਰ ਟੈਨਸ਼ਨ ਸਾਨੂੰ ਕਾਹਦੀ ਹੋਵੇ?
ਰਿਜ਼ਲਟ ਤੀਹ ਨੂੰ ਇੱਕ।
ਇੱਕ ਪਾਸੇ ਡਿਪਟੀ ਸੀਐਮ, ਦੂਜੇ ਪਾਸੇ ਡਿਪਟੀ ਸਪੀਕਰ, ਤੀਜੇ ਪਾਸੇ ਕੈਬਨਿਟ ਮੰਤਰੀ ਰਿਹਾ। ਅਸੀਂ ਕੀ ਆ? ਐਮਐਲਏ ਬਣੇ, ਲੋਕਾਂ ਨੇ ਫਤਵਾ ਦਿੱਤਾ, ਮਾਣ ਸਤਿਕਾਰ ਕੀਤਾ। ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕੱਦ ਬੜੇ ਬੜੇ ਵੱਡੇ, ਸਾਡੇ ਕੋਲ ਤੇ ਆਉਣਾ ਹੀ ਹੈ, ਜਾਣਾ ਕੱਖ ਨਹੀਂ ਸਾਡੇ ਕੋਲ।
ਸਵਾ ਛੇ ਫੁੱਟ ਦਾ
ਕਿਹਦਾ? ਹਾਂ ਹਾਂ, ਬਿਲਕੁਲ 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 ਜੀ।
ਵਧਣਾ ਹੀ ਹੈ, ਘਟਣਾ।
ਜੀ। ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਕੀ ਪੋਜੀਸ਼ਨ ਹੈ ਸਾਰਿਆਂ ਦੀ ਰਿਪੋਰਟ ਆ ਰਹੀ?
ਰਾਜਵੀਰ ਦੀ ਵੀ ਲੈ ਲਓ। ਬਹੁਤ ਮਹਾਰਾਜ ਦੀ ਕਿਰਪਾ ਜੀ, ਔਰ ਮੈਨੂੰ ਮਾਣ ਵੀ ਹੈ, ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ 'ਚ ਘਰ ਕਰ ਲੈਂਦੀ ਹੈ ਨਾ ਕੋਈ ਪਾਰਟੀ, ਫਿਰ ਉਹ ਜਾਂਦੀ ਨਹੀਂ। ਜਿਸ ਤਰ੍ਹਾਂ ਦਿੱਲੀ 'ਚ ਇੱਕ ਮੌਕਾ ਦਿੱਤਾ ਲੋਕਾਂ ਨੇ, ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ। ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਵਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ, ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ, ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ, ਚਾਹੇ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ, ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ, ਜਿਹੜਾ ਕੰਮ ਕੀਤਾ ਉਹ ਕਾਬਿਲੇ ਤਾਰੀਫ ਆ। ਆਪਾਂ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ ਆ। ਜੇ ਲੋਕ ਵੇਖਣਗੇ, ਇੱਕ ਪਾਸੇ ਪਚੱਤਰ ਸਾਲ ਆ, ਇੱਕ ਪਾਸੇ ਦੋ ਸਾਲ ਹੋਏ ਆ, ਜੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ, ਤੇ ਮੈਨੂੰ ਇੰਨਾ ਪਤਾ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ, ਨਹੀਂ ਤੇ ਹੋਰ ਨਹੀਂ।
ਤੁਸੀਂ ਹਲਕਿਆਂ 'ਚ ਫਿਰੇ ਹੋ, ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮਾਂ ਤੋਂ ਲ- ਹੋਣੇ ਵਾਂਝੇ ਲੋਕ ਰਹਿ ਗਏ ਆ ਤੇ ਲੋਕ ਹੋਣ ਵਾਲੇ ਆ?
ਮੈਂ ਮੈਂ ਵੇਖੋ ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਆ? ਜਿਨ੍ਹਾਂ ਨੂੰ ਬਣਾਇਆ, ਜੇ ਸਨੀ ਦਿਓਲ ਬਣਾਇਆ ਉਹ ਨਹੀਂ ਲੱਭਾ, ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ। ਸੋ ਕਹਿਣ ਦਾ ਭਾਵ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਆ।
ਅਗਰ ਜਿੱਤ ਕੇ ਜਾਂਦੇ ਹੋ ਤਾਂ ਕਿਹੜਾ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕਰਵਾਓਗੇ ਹਲਕਿਆਂ ਵਾਸਤੇ?
ਮੈਂ ਕਿਹਾ ਜੀ ਸਾਰੇ ਰੁਕੇ ਕੰਮ ਨੇ, ਠੀਕ ਆ। ਮੈਂ ਕਹਿੰਦਾ ਮੈਂ ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ, ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ, ਉਹਨਾਂ ਨੂੰ ਤਰਜੀਹ ਦੇ ਕੇ, ਚਾਹੇ ਇੰਡਸਟਰੀ ਦਾ ਹੋਇਆ, ਚਾਹੇ।
ਕੋਈ ਇੱਕ ਐਸਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਜ਼ਰੂਰੀ ਹੈ ਸਭ ਤੋਂ?
India Crime News, जुल्म के खिलाफ जंग। आप देख रहे हैं India Crime News.